Punjab now T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਾਡੇ ਚੈਨਲ ਤੇ ਬਨੇ ਰਹਿਣ ਲਈ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਸੀਂ ਤੁਹਾਡੇ ਲਈ ਹਰ ਵਾਰ ਨਵੀਂ ਤੋਂ ਨਵੀਂ ਅਪਡੇਟ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਵਾਰ ਵੀ ਤੁਹਾਡੇ ਲਈ ਇੱਕ ਹੋਰ ਨਵੀਂ ਅਪਡੇਟ ਲੈ ਕੇ ਆਏ ਹਾਂ। ਕੱਲ੍ਹ ਮਿਤੀ ਚੌਦਾਂ ਤਰੀਕ ਨੂੰ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਬਾਰ੍ਹਵੀਂ ਜਮਾਤ ਦਾ ਨਤੀਜਾ ਘੋਸ਼ਿਤ ਕੀਤਾ ਗਿਆ, ਜਿਸ ਵਿੱਚ ਗੁਰਦਾਸਪੁਰ ਸ਼ਹਿਰ ਦੇ ਹੈਪੀ ਸੀਨੀਅਰ ਸੈਕੰਡਰੀ ਸਕੂਲ ਜੇ ਰੋਡ ਨੇ ਬਹੁਤ ਵਧੀਆ ਅੰਕ ਹਾਸਲ ਕੀਤੇ। ਉਹਨਾਂ ਦਾ ਸੌ ਫੀਸਦੀ ਰਿਜ਼ਲਟ ਰਿਹਾ। ਇਸ ਦੌਰਾਨ ਜਦੋਂ ਅਸੀਂ ਸਕੂਲ ਦੇ ਪ੍ਰਿੰਸੀਪਲ ਮੈਮ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਸਾਡਾ ਸਕੂਲ ਬਹੁਤ ਹੀ ਪੁਰਾਣਾ ਹੈ ਔਰ ਹਰ ਵਾਰ ਸਾਡੇ ਸਕੂਲ ਦਾ ਬੱਚਾ ਮੈਰਿਟ ਵਿੱਚ ਆਉਂਦਾ ਹੈ। ਇਸ ਵਾਰ ਵੀ ਸਾਡੇ ਬੱਚੇ ਮੈਰਿਟ ਵਿੱਚ ਆਏ ਨੇ। ਇਸ ਦੌਰਾਨ ਉਹਨਾਂ ਨੇ ਬੱਚਿਆਂ, ਉਹਨਾਂ ਦੇ ਮਾਪਿਆਂ ਅਤੇ ਸਟਾਫ ਨੂੰ ਵਧਾਈ ਦਿੱਤੀ। ਆਓ ਸੁਣਦੇ ਹਾਂ ਕੀ ਕਿਹਾ ਪ੍ਰਿੰਸੀਪਲ ਮੈਮ ਨੇ। ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਦੋਸਤੋ, ਹਾਲ ਹੀ ਵਿੱਚ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨੇ ਬਾਰ੍ਹਵੀਂ ਕਲਾਸ ਦਾ ਜਿਹੜਾ ਰਿਜ਼ਲਟ ਉਹ ਜਾਰੀ ਕੀਤਾ ਹੈ, ਜਿਸ ਦੇ ਵਿੱਚ ਗੁਰਦਾਸਪੁਰ ਸ਼ਹਿਰ ਦੇ ਹੈਪੀ ਸੀਨੀਅਰ ਸੈਕੰਡਰੀ ਸਕੂਲ ਗੁਰਦਾਸਪੁਰ ਨੇ ਬਹੁਤ ਮੱਲਾਂ ਮਾਰੀਆਂ ਨੇ। ਇਹ ਸਭ ਤੋਂ ਪੁਰਾਣਾ ਸਕੂਲ ਹੈ ਔਰ ਅੱਜ ਬਹੁਤ ਅਚੀਵਮੈਂਟ ਜਿਹੜੀ ਹੈ ਪ੍ਰਾਪਤ ਕੀਤੀ ਨੇ ਰਿਜ਼ਲਟ ਵਿੱਚ। ਉੱਥੇ ਦੇ ਜਿਹੜੇ ਮੈਮ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਆਪਣੇ ਸਕੂਲ ਬਾਰੇ ਕੀ ਕਹਿਣਾ ਚਾਹੁੰਦੇ ਨੇ। ਜੀ ਮੈਮ, ਜੈ ਹਿੰਦ।
ਹਾਂਜੀ, ਸਾਡੇ ਸਕੂਲ ਦੇ ਪਲੱਸ ਟੂ ਦੇ ਸਟੂਡੈਂਟਸ ਚੁਰਾਸੀ ਟੋਟਲ ਪ੍ਰੀਖਿਆ ਦਿੱਤੀ ਸੀ, ਜਿਸ ਦੇ ਵਿੱਚ ਕ੍ਰਿਸ਼ਨਾ ਨੇ ਤਿਰਾਨਵੇਂ ਪਰਸੈਂਟ ਮਾਰਕਸ ਪ੍ਰਾਪਤ ਕਰਕੇ ਪਹਿਲਾ ਸਥਾਨ ਪ੍ਰਾਪਤ ਕੀਤਾ। ਨੱਬੇ ਤੋਂ ਅਬਵ ਦਸ ਸਟੂਡੈਂਟਸ ਰਹੇ ਜਿਨ੍ਹਾਂ ਨੇ ਬਹੁਤ ਅੱਛੇ ਮਾਰਕਸ ਪ੍ਰਾਪਤ ਕੀਤੇ। ਪਚਾਸੀ ਸਟੂਡੈਂਟਸ ਨੇ ਬਾਕੀ ਮਾਰਕਸ ਪ੍ਰਾਪਤ ਕੀਤੇ। ਮੈਂ ਉਹਨਾਂ ਪੇਰੈਂਟਸ ਨੂੰ ਅਤੇ ਆਪਣੇ ਸਕੂਲ ਦੇ ਸਟਾਫ ਮੈਂਬਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ। ਇਹ ਸਭ ਉਹਨਾਂ ਦੀ ਮਿਹਨਤ ਦਾ ਫਲ ਹੈ।
Ma'am, ਹੈਪੀ ਸੀਨੀਅਰ ਸੈਕੰਡਰੀ ਸਕੂਲ ਬਹੁਤ ਪੁਰਾਣਾ ਜਿਹੜਾ ਸਕੂਲ ਹੈਗਾ ਔਰ ਬਹੁਤ ਸਾਲਾਂ ਤੋਂ ਜਿਹੜਾ ਵੱਖ-ਵੱਖ ਅਚੀਵਮੈਂਟ ਜਿਹੜੀਆਂ ਉਹ ਉਪਲਬਧ ਕਰਵਾ ਰਿਹਾ, ਤੇ ਕੀ ਕਹਿਣਾ ਚਾਹੋਗੇ ਇਸ ਅਚੀਵਮੈਂਟ ਬਾਰੇ?
ਮੈਂ ਇਹੀ ਕਹਾਂਗੀ ਕਿ ਸਕੂਲ ਤਾਂ ਬਹੁਤ ਖੁੱਲ੍ਹ ਰਹੇ ਨੇ, ਪਰ ਇਹ ਸਕੂਲ ਸਭ ਤੋਂ ਪੁਰਾਣਾ ਹੈ। ਇੱਥੋਂ ਦੀ ਸਟੱਡੀ ਵਰਗੀ ਸਟੱਡੀ ਕਿਸੇ ਸਕੂਲ 'ਚ ਨਹੀਂ ਹੈ, ਕਿਉਂਕਿ ਕਹਿੰਦੇ ਆ ਨਵਾਂ ਚੱਲੇ ਨੌ ਦਿਨ, ਪੁਰਾਣਾ ਚੱਲੇ ਸੌ ਦਿਨ। ਉਸੇ ਤਰ੍ਹਾਂ ਹੀ ਇੱਥੋਂ ਦੀ ਸਟੱਡੀ ਕਿਤੇ ਵੀ ਨਹੀਂ ਮਿਲ ਸਕਦੀ, ਚਾਹੇ ਕਿਤੇ ਵੀ ਚੱਲ ਜਾਣ।
ਅ, ਜ਼ਿਆਦਾ ਯੋਗਦਾਨ ਮੈਡਮ ਕਿਸ ਤਰ੍ਹਾਂ ਦਾ ਰਹਿੰਦਾ ਹੈ, ਸਟਾਫ ਦਾ ਕਿਸ ਤਰ੍ਹਾਂ ਯੋਗਦਾਨ ਰਹਿੰਦਾ ਹੈ, ਟੀਚਰਸ ਦਾ ਔਰ ਸਟੂਡੈਂਟਸ ਦਾ?
ਸਾਡੇ ਟੀਚਰ ਜਿਹੜੇ ਹੈ, ਜੇ ਬੱਚਾ ਕੋਈ ਗਲਤੀ ਕਰਦਾ, ਉਹਦੀ ਮਾਰ ਪਿਟਾਈ ਨਹੀਂ ਕਰਦੇ, ਉਹਨੂੰ ਬੜੇ ਪਿਆਰ ਨਾਲ ਸਮਝਾਉਂਦੇ ਹੈ, ਤਾਂ ਕਿ ਉਹਨਾਂ ਨੂੰ ਸਟੱਡੀ ਇਸੇ ਤਰ੍ਹਾਂ ਕਰਾਈ ਜਾਂਦੀ ਹੈ ਪ੍ਰੈਕਟੀਕਲ, ਕਿ ਉਹਨਾਂ ਨੂੰ ਪਤਾ ਲੱਗੇ ਕਿ ਅਸੀਂ ਸਟੱਡੀ ਕਿਸ ਤਰ੍ਹਾਂ ਕਰਨੀ ਹੈ।
ਇਲਾਕਾ ਵਾ- ਨਿਵਾਸੀਆਂ ਨੂੰ ਮੈਡਮ ਕੀ ਸੰਦੇਸ਼ ਦੇਣਾ ਚਾਹੋਗੇ?
ਇਲਾਕਾ ਵਾਸੀਆਂ ਨੂੰ ਮੈਂ ਇਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਉਹ ਇੱਧਰ ਉੱਧਰ ਸਕੂਲਾਂ, ਹੋਰ ਸਕੂਲਾਂ 'ਚ ਜਾਂਦੇ ਨੇ, ਸਾਡੇ ਸਕੂਲ ਵਿੱਚ ਬੱਚੇ ਪਾਉਣ ਤਾਂ ਜੋ ਉਹ ਦੇਖਣ ਸਾਡੇ ਸਕੂਲ ਵਿੱਚ ਸਿੱਖਿਆ ਦੇ ਨਾਲ ਨਾਲ ਬੱਚਿਆਂ ਨੂੰ ਮੋਰਲ ਵੈਲਿਊ ਵੀ ਦਿੱਤੀ ਜਾਂਦੀ ਹੈ। ਜਿੱਦਾਂ ਅੱਜ ਕੱਲ੍ਹ ਤੁਸੀਂ ਦੇਖਿਆ ਹੋਣਾ ਕਿ ਬੱਚੇ ਗਲਤ ਸਾਈਡ ਵੱਲ ਬਹੁਤ ਜਾ ਰਹੇ ਨੇ, ਜਿੱਦਾਂ ਨਸ਼ਿਆਂ 'ਚ ਜਾ ਰਹੇ ਨੇ, ਮੋਬਾਈਲ ਜ਼ਿਆਦਾ ਇਸਤੇਮਾਲ ਕਰ ਰਹੇ ਨੇ। ਲੇਕਿਨ ਸਾਡੇ ਸਕੂਲ 'ਚ ਜਦ ਤੱਕ ਸਟੱਡੀ ਹੁੰਦੀ ਹੈ, ਬੱਚਿਆਂ ਦੇ ਮੋਬਾਈਲ ਲਿੱਤੇ ਜਾਂਦੇ ਨੇ, ਉਹਨਾਂ ਨੂੰ ਇਹ ਮੋਬਾਈਲ ਤੋਂ ਬਗੈਰ ਰਹਿਣ ਦੀ ਆਦਤ ਪਾਈ ਜਾਂਦੀ ਹੈ ਅਤੇ ਨਸ਼ਿਆਂ ਤੋਂ ਦੂਰ ਰੱਖਿਆ ਜਾਂਦਾ ਹੈ।
ਬਹੁਤ ਵਧੀਆ ਤਰੀਕੇ ਨਾਲ ਮੈਮ ਨੇ ਦੱਸਿਆ ਹੈ ਕਿ ਸਾਡੇ ਸਕੂਲ ਵਿੱਚ ਜਿਹੜੇ ਹੈ ਹਰ ਤਰ੍ਹਾਂ ਦੇ ਜਿਹੜੇ ਹੈ ਬੱਚਿਆਂ ਦੇ ਲਈ ਜਿਹੜੀ ਹੈ ਸਹੂਲਤਾਂ ਜਿਹੜੀ ਹੈ ਉਪਲਬਧ ਨੇ। ਮੈਂ ਤੁਹਾਡਾ ਆਪਣਾ ਸੰਜੀਵ ਬਾਵਾ। ਹੈਪੀ ਸੀਨੀਅਰ ਸੈਕੰਡਰੀ ਸਕੂਲ ਦੇ ਸਟੂਡੈਂਟਸ ਨੇ ਬਹੁਤ ਮੱਲਾਂ ਮਾਰੀਆਂ ਨੇ। ਅੱਜ ਸਾਡੇ ਨਾਲ ਆਰਟਸ ਦੇ ਪਲੱਸ ਟੂ ਆਰਟਸ ਦੇ ਸਟੂਡੈਂਟਸ ਉਹ ਵੀ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਆਪਣੇ ਇਸ ਰਿਜ਼ਲਟ ਬਾਰੇ ਕੀ ਕਹਿਣਾ ਚਾਹੁੰਦੇ ਨੇ ਔਰ ਕਿਹਨਾਂ ਦੀ ਜ਼ਿਆਦਾ ਮਿਹਨਤ ਹੈ। ਹਾਂਜੀ ਬੱਚੇ, ਕੀ ਨਾਂ ਤੁਹਾਡਾ?
My name is Divanshi Sharma ਅਤੇ ਮੇਰੇ ninety ninety percent marks score ਕੀਤੇ ਆ ਮੈਂ ਆਪਣੇ ਫੀਲਡ ਦੇ ਵਿੱਚ।
ਅਹ ਇਸ ਮਾਰਕਸ ਵਿੱਚ ਜ਼ਿਆਦਾ ਕਿਹਦਾ ਰੋਲ ਸਮਝਦੇ ਹੋ, ਟੀਚਰਸ ਦਾ, ਸਕੂਲ ਦਾ ਕਿ ਜਾਂ ਆਪਣਾ ਜਾਂ ਪੇਰੈਂਟਸ ਦਾ?
ਸਰ, ਇਹਦੇ ਵਿੱਚ ਸਭ ਦਾ ਹੀ ਰੋਲ ਹੈਗਾ। ਟੀਚਰਸ ਨੇ ਇੰਨੇ ਐਫੀਸ਼ੀਐਂਟਲੀ ਪੜ੍ਹਾਇਆ ਅਤੇ ਮੈਂ ਐਫੀਸ਼ੀਐਂਟਲੀ ਪੜ੍ਹਿਆ ਅਤੇ ਮੇਰੇ ਪੇਰੈਂਟਸ ਨੇ ਮੈਨੂੰ ਇੰਨੀ ਇਫੈਕਟਿਵ ਤਰੀਕੇ ਨਾਲ ਸਪੋਰਟ ਕੀਤਾ। ਇਹਦੇ ਵਿੱਚ ਸਾਰਿਆਂ ਦਾ ਹੀ ਮੇਰੇ ਨਾਲ ਪੂਰਾ ਕੰਟਰੀਬਿਊਸ਼ਨ ਹੈਗਾ।
ਇਨ ਫਿਊਚਰ ਕੀ ਪਲਾਨਿੰਗ ਹੈ?
ਇਨ ਫਿਊਚਰ ਮੈਂ ਸਿਵਲ ਸਰਵਿਸਿਜ਼ ਲਈ ਟਰਾਈ ਕਰੂੰਗੀ ਅਤੇ ਮੈਂ ਆਪਣੇ ਉਹਦੇ ਵਿੱਚ ਵੀ ਬੈਸਟ ਦਊਂਗੀ ਕਿ ਮੇਰਾ ਨੈਕਸਟ ਫਿਊਚਰ ਵੀ ਉਹਦੇ ਨਾਲ ਸਿਕਿਓਰ ਹੋਵੇ।
ਜੀ ਮੈਮ, ਕੀ ਕਹਿਣਾ ਚਾਹੋਗੇ ਆਪਣੀ ਗੁੜੀਆ ਬਾਰੇ?
ਮੈਂ ਬਹੁਤ ਖੁਸ਼ ਹਾਂ ਸਰ।
ਸਕੂਲ ਬਾਰੇ ਕੀ ਕਹਿਣਾ ਚਾਹੋਗੇ?
ਸਕੂਲ ਬਹੁਤ ਵਧੀਆ, ਬਹੁਤ ਵਧੀਆ। ਸਾਰੇ ਬਹੁਤ ਐਫਰਟਸ ਕਰਦੇ ਨੇ, ਟੀਚਰਸ ਬੜੇ ਵਧੀਆ ਨੇ, ਸਾਰੇ ਹੀ ਬਹੁਤ ਵਧੀਆ।
ਜੀ ਬੇਟਾ, ਕੀ ਨਾਂ ਤੁਹਾਡਾ?
My name is Ishmeet Kaur and I got eighty-seven percent in arts stream.
ਅਹ ਬੇਟਾ, ਕਿਹਦਾ ਯੋਗਦਾਨ ਮੰਨਦੇ ਹੋ ਜ਼ਿਆਦਾ?
ਅ, ਇਹਦੇ ਵਿੱਚ ਸਾਰੇ ਨੇ ਬਹੁਤ ਵਧੀਆ ਰੋਲ ਪਲੇ ਕੀਤਾ ਨੇ, ਸਕੂਲ ਨੇ, ਟੀਚਰਸ ਨੇ, ਪੇਰੈਂਟਸ ਨੇ, ਅਤੇ ਉਹਨਾਂ ਦੀ ਵਜ੍ਹਾ ਤੋਂ ਮੈਂ ਇੰਨੇ ਅੱਛੇ ਮਾਰਕਸ ਲੈ ਪਾਈ ਹਾਂ।
ਆਪਣੇ ਫਰੈਂਡਸ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਆਪਣੇ ਫਰੈਂਡਸ ਨੂੰ ਮੈਸੇਜ ਦੇਣਾ ਚਾਹੀਦਾ ਕਿ ਸਾਨੂੰ ਅ, ਮਿਹਨਤ ਕਰਕੇ ਪੜ੍ਹਾਈ ਕਰਨੀ ਚਾਹੀਦੀ ਹੈ ਅਤੇ ਆਪਣਾ ਪੂਰੀ ਐਫਰਟ ਦੇਣੀ ਚਾਹੀਦੀ ਹੈ ਹਰ ਚੀਜ਼ ਦੇ ਵਿੱਚ।
ਅ, ਸਰ, ਬੇਟੀ ਨੇ ਬਹੁਤ ਵਧੀਆ ਮਾਰਕਸ ਜਿਹੜੇ ਆ ਲਿੱਤੇ ਆ, ਕੀ ਕਹਿਣਾ ਚਾਹੋਗੇ ਬੇਟੀ ਦੀ ਰਿਜ਼ਲਟ ਬਾਰੇ?
ਸਰ, ਬੱਚਾ ਸਿੰਸੀਅਰ ਹੈ। ਦੇਖੋ, ਆਪਣਾ ਬਾਕੀ ਸਕੂਲ ਦਾ ਬਹੁਤ ਯੋਗਦਾਨ ਹੈ, ਪੇਰੈਂਟਸ ਦਾ ਬੜਾ ਹੁੰਦਾ ਹੈ, ਇੱਕ ਟੀਮ ਵਰਕ ਹੈ ਅਤੇ ਟੀਮ ਵਰਕ ਨਾਲ ਹੀ ਬੱਚਾ ਜਿਹੜਾ ਉਹ ਗਰੋ ਕਰਦਾ। ਤੋ ਮੈਨੂੰ ਬਹੁਤ ਖੁਸ਼ੀ ਹੈ ਕਿ ਬੱਚੇ ਨੇ ਅੱਛੇ ਮਾਰਕਸ ਲਏ।
ਅ, ਸਰ, ਮੈਸੇਜ ਕੀ ਦੇਣਾ ਚਾਹੋਗੇ ਪੇਰੈਂਟਸ ਨੂੰ?
ਪੇਰੈਂਟਸ ਨੂੰ ਇਹੋ ਹੀ ਕਿ ਮਦਰ ਫਾਦਰ ਦਾ ਦੀ ਇਨਵੋਲਵਮੈਂਟ ਵੀ ਉਨੀ ਜ਼ਰੂਰੀ ਹੈ ਜਿੰਨੀ ਸਕੂਲ ਦੀ ਜ਼ਰੂਰੀ ਹੈ। ਸਪੈਸ਼ਲੀ ਫਾਦਰਸ ਜਿਹੜੇ ਆ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਉਹਨਾਂ ਦਾ ਜਿਹੜਾ ਬੱਚਾ ਉਹ ਪਰ ਸਬਜੈਕਟ ਦੇ ਵਿੱਚ, ਹਰ ਸਬਜੈਕਟ ਦੇ ਵਿੱਚ ਕੀ ਕਰ ਰਿਹਾ, ਉਹਦਾ ਕੀ ਪਰਫੋਰਮੈਂਸ ਹੈ। ਫਾਦਰ ਦਾ ਟੱਚ ਹੋਣਾ ਵੀ ਬਹੁਤ ਜ਼ਰੂਰੀ ਹੈ।
ਮੇਰਾ ਨਾਮ ਸੁਖਮਨਪ੍ਰੀਤ ਹੈ। ਮੈਂ ਪਲੱਸ ਟੂ ਕਲਾਸ 'ਚ ਸਟਰੀਮ ਮੇਰੀ ਮੈਡੀਕਲ ਸੀ।
ਹਾਂਜੀ ਬੱਚੇ, ਇਹ ਕਿਸ ਤਰ੍ਹਾਂ ਦਾ ਸਹਿਯੋਗ ਰਿਹਾ ਪੇਰੈਂਟਸ ਦਾ, ਟੀਚਰਸ ਦਾ ਤੇ ਤੁਹਾਡਾ ਆਪਣਾ ਵੀ?
ਬਹੁਤ ਵਧੀਆ ਸਹਿਯੋਗ ਰਿਹਾ, ਸਾਰਿਆਂ ਨੇ ਬਹੁਤ ਵਧੀਆ ਸਾਥ ਦਿੱਤਾ ਅਤੇ ਬਹੁਤ ਵਧੀਆ ਪੜ੍ਹਾਇਆ ਟੀਚਰਸ ਨੇ ਵੀ, ਸਕੂਲ ਵੀ ਬਹੁਤ ਵਧੀਆ ਆ।
ਕੀ ਕਹਿਣਾ ਚਾਹੋਗੇ ਆਪਣੇ ਨਾਲ ਦੇ ਸਾਥੀ ਸਾਥੀਆਂ ਨੂੰ?
ਮੈਂ ਆਪਣੇ ਫਰੈਂਡਸ ਨੂੰ ਇਹ ਕਹਿਣਾ ਚਾਹਾਂਗੀ ਕਿ ਉਹ ਬਹੁਤ ਮਿਹਨਤ ਕਰਨ ਅਤੇ ਉਹ ਵੀ ਟੋਪ ਕਰਨ ਅਤੇ ਅੱਗੇ ਵੀ ਬਹੁਤ ਵਧੀਆ ਕਰਨ।
ਸੇ ਸਰ ਸਾਡੇ ਨਾਲ ਸੁਖਮਨ ਜੀ, ਉਹਨਾਂ ਦੇ ਪੇਰੈਂਟਸ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਬਦਰ ਨਾਲ। ਹਾਂਜੀ ਮੈਮ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਸਰ ਜੀ। ਬਹੁਤ ਵਧੀਆ ਰਿਜ਼ਲਟ ਰਿਹਾ ਇਹਨਾਂ ਦਾ ਸਰ। ਮਤਲਬ ਕਿ ਅੱਗੇ ਵੀ ਬੱਚੇ ਇੱਦਾਂ ਹੀ ਮਿਹਨਤ ਕਰਨ ਅਤੇ ਇੱਦਾਂ ਹੀ ਪੜ੍ਹਨ। ਬਹੁਤ ਅੱਛਾ ਸਕੂਲ ਆ, ਬਹੁਤ ਵਧੀਆ ਸਾਰਾ ਕੁਛ। ਧੰਨਵਾਦ ਸਾਰੇ ਟੀਚਰਾਂ ਦਾ ਜਿਨ੍ਹਾਂ ਨੇ ਇੰਨੀ ਮਿਹਨਤ ਕਰਾਈ ਬੱਚਿਆਂ ਨੂੰ।
ਕਿੰਨੇ ਮਾਰਕਸ ਆਏ?
Eighty two point four percent ਆਏ ਮੇਰੇ।
ਕੀ ਕਹਿਣਾ ਚਾਹੋਗੇ ਸਕੂਲ ਬਾਰੇ?
ਸਕੂਲ ਬਹੁਤ ਵਧੀਆ ਹੈ। ਸਕੂਲ ਦਾ ਜਿਹੜਾ ਸਟੱਡੀ ਪੈਟਰਨ ਹੈ, ਬਹੁਤ ਵਧੀਆ ਤਰੀਕੇ ਨਾਲ ਸਮਝਾਉਂਦੇ ਨੇ। ਸਾਰੇ ਜਿਹੜੇ ਟੀਚਰਸ ਨੇ, ਉਹ ਸਾਰੇ ਹੀ ਬਹੁਤ ਸਪੋਰਟਿਵ ਨੇ ਅਤੇ ਤਰੀਕੇ ਨਾਲ ਸਾਰਾ ਕੁਛ ਉਹਨਾਂ ਨੇ ਸਾਨੂੰ ਸਮਝਾਇਆ, ਜਿਹਦੇ ਕਰਕੇ ਸਾਡਾ ਰਿਜ਼ਲਟ ਇੰਨਾ ਵਧੀਆ ਆਇਆ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਆਪਣੇ ਬੱਚੇ ਦੇ ਰਿਜ਼ਲਟ ਬਾਰੇ?
ਜੋ ਵੀ ਕੀਤਾ ਇਹਨੇ ਆਪਣੇ ਆਪ ਆਪ ਹੀ ਕੀਤਾ। ਮੈਂ ਤਾਂ ਇੰਨਾ ਮਤਲਬ ਕਿ ਸਕੂਲ 'ਚ ਉੱਦਾਂ ਹੀ ਮਾੜਾ ਮੋਟਾ ਮੇਡ ਦਾ ਕੰਮ ਕਰ ਕਰਕੇ ਹੈ ਨਾ, ਇੰਨਾ ਟਾਈਮ ਨਹੀਂ ਦੇ ਸਕੀ ਇਹਨੂੰ ਹੈ ਨਾ। ਫਾਦਰ ਇਹਦੇ ਨਹੀਂ ਹੈਗੇ ਹੈ ਨਾ। ਮਤਲਬ ਕਿ ਜੋ ਕੀਤਾ ਇਹਨੇ ਆਪ, ਬਾਕੀ ਸਕੂਲ ਦਾ ਬਹੁਤ ਸਪੋਰਟ ਹੈ ਹੈ ਨਾ। ਜੋ ਵੀ ਸਕੂਲ ਨੇ ਕੀਤਾ ਨਾ, ਮਿਹਨਤ ਵੀ ਬੱਚੇ ਦੀ ਵੀ ਹੈ ਅਤੇ ਟੀਚਰ ਦੀ ਵੀ ਹੈਗੀ ਹੈ ਹੈ ਨਾ। ਇੰਨਾ ਹੀ, thank you.
School ਬਹੁਤ ਜ਼ਿਆਦਾ ਵਧੀਆ ਹੈ, ਸਪੋਰਟਿਵ ਟੀਚਰਸ ਨੇ ਐਂਡ ਸਾਰੇ ਡਾਊਟ ਕਲੀਅਰਸ ਕਰਦੇ ਨੇ, ਰੈਗੂਲਰ ਪੜ੍ਹਾਉਂਦੇ ਨੇ ਅਤੇ ਸਾਡੇ ਪ੍ਰਿੰਸੀਪਲ ਵੀ ਬਹੁਤ ਵਧੀਆ ਨੇ।
ਆਉਣ ਵਾਲੇ ਦਿਨਾਂ 'ਚ ਕੀ ਪਲਾਨਿੰਗ ਹੈਗੀ ਹੈ?
ਹਜੇ ਤਾਂ ਸਿਰਫ ਬੀ ਕੌਮ ਦੀ ਪਲੈਨਿੰਗ ਹੈ, ਫਰਦਰ ਸਟੱਡੀਜ਼ ਵੀ ਕੰਪਲੀਟ ਕਰਾਂਗੇ।
ਹਾਂਜੀ ਸਰ, ਕੁੜੀਆਂ ਦੇ ਬਹੁਤ ਵਧੀਆ ਮਾਰਕਸ ਲਿੱਤੇ, ਕੀ ਕਹਿਣਾ ਚਾਹੋਗੇ ਆਪਣੀ ਬੇਟੀ ਦੀ, ਗੁੜੀਆ ਦੀ ਉਪਲਬਧੀ ਬਾਰੇ?
ਮੈਂ ਤਾਂ thanks ਕਰਦਾ ਆਲ ਸਟਾਫ ਹੈਪੀ ਸਕੂਲ ਦਾ, ਜਿਨ੍ਹਾਂ ਨੇ ਇਹਨਾਂ ਨੂੰ ਇੰਨੀ ਮਿਹਨਤ ਕਰਾਈ, ਅਤੇ ਬੇਟੇ ਦਾ ਵੀ ਧੰਨਵਾਦ ਜਿਨ੍ਹਾਂ ਨੇ ਸਾਡਾ ਮਾਣ ਰੱਖਿਆ। Thank you all.
ਕਿਹਦਾ ਜ਼ਿਆਦਾ ਰੋਲ ਸਮਝਦੇ ਹੋ, ਬੱਚੇ ਦਾ, ਟੀਚਰਸ ਦਾ ਕਿ ਪੇਰੈਂਟਸ ਦਾ?
ਸਰ, ਇਹ ਤਾਂ ਤੁਸੀਂ ਹੁਣ ਲਾ ਲਓ ਕਿ ਜੇ ਬੱਚਾ ਮਿਹਨਤ ਕਰੂਗਾ ਤਾਂ ਫਿਰ ਹੀ ਟੀਚਰ ਕਰਾਉਣਗੇ। ਜ਼ਿਆਦਾ ਟੀਚਰ ਦੀ ਮਿਹਨਤ ਆ, ਬੱਚੇ ਦੀ ਮਿਹਨਤ ਆ। ਪੇਰੈਂਟਸ ਵੀ ਕਰਦੇ ਨੇ, ਪਰ ਸਪੋਰਟਿੰਗ ਜ਼ਿਆਦਾ ਟੀਚਰ। ਹਾਂ।
ਕੀ ਸੰਦੇਸ਼ ਦੇਣਾ ਚਾਹੋਗੇ ਪੇਰੈਂਟਸ ਨੂੰ?
ਪੇਰੈਂਟਸ ਨੂੰ ਤਾਂ ਸੰਦੇਸ਼ ਕੋਈ ਨਹੀਂ, ਅੱਜ ਕੱਲ੍ਹ ਸਾਰੇ ਪੇਰੈਂਟਸ ਪੜ੍ਹੇ ਲਿਖੇ ਨੇ। ਜਿੱਦਾਂ ਭੈਣ ਜੀ ਕਹਿ ਰਹੇ ਨੇ ਕਿ ਬੱਚੇ ਨੇ ਆਪ ਮਿਹਨਤ ਕੀਤੀ ਆ, ਪਹਿਲੇ ਉਹ ਨਰਵਸ ਹੋ ਗਏ ਸੀ, ਉਹਨਾਂ ਦੇ ਹਸਬੈਂਡ ਨਹੀਂ ਹੈਗੇ, ਬੜਾ ਵਧੀਆ ਮੈਸੇਜ ਉਹਨਾਂ ਨੇ ਦਿੱਤਾ ਕਿ ਬੱਚੇ ਨੇ ਆਪ ਮਿਹਨਤ ਕੀਤੀ ਆ, ਸਕੂਲ ਨੇ ਮਿਹਨਤ ਕਰਾਈ ਆ, ਅਤੇ ਇੱਦਾਂ ਹੀ ਪੇਰੈਂਟਸ ਬੱਚੇ ਨੂੰ ਹਿੰਮਤ ਦਿੰਦੇ ਰਹਿਣ।
ਐਪਰੀਸ਼ੀਏਟ ਕਰ
ਗੁੱਡ। ਮੈਂ ਤਾਂ ਕਹਿੰਦਾ ਬੜੀ ਪਰਮਾਤਮਾ ਦੀ ਕਿਰਪਾ ਕਿ ਬੱਚੇ ਅੱਗੇ ਵਧਣ ਅਤੇ ਟੀਚਰ ਵੀ ਉਹਨਾਂ ਨੂੰ ਅੱਗੇ ਲੈ ਕੇ ਜਾਣ।
ਜੀ।